ਦਰਵਾਰ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਕੰਮ ਨੂੰ ਮਤਮਸਤ ਕਰਦੇ ਜਿੱਥੇ ਕਨੇਕਾ ਹੀ ਸੰਗਤਾਂ ਦੇਸ਼ਾਂ ਦੇਸ਼ਾਂ ਤੋਂ ਆ ਕੇ ਮਤਮਸਤ ਫਾਉਂਡੇਸ਼ਨ ਦਾ ਭਾਗ ਲੈਂਦੇ ਜੀ ਅ ਮੈਂ ਤਾਂ ਹਮੇਸ਼ਾ ਹੀ ਭਾਗਾ ਵਾਲਾ ਸਮਝਦਾ ਕਿ ਜਦੋਂ ਵੀ ਦਰਵਾਰ ਸਾਹਿਬ ਆਉਂਦੇ ਆ ਔਰ ਦੁਨੀਆਂ 'ਚ ਜੇ ਕੋਈ ਸਭ ਤੋਂ ਸਕੂਨ ਦੇਣ ਵਾਲੀ ਥਾਂ ਮੈਨੂੰ ਲੱਗਦੀ ਆ ਜਿੱਥੇ ਆ ਕੇ ਦਿਲ ਨੂੰ ਅ ਮਤਲਬ ਬੜੀ ਸ਼ਾਂਤੀ ਮਿਲਦੀ ਆ ਉਹ ਸੱਚਖੰਡ ਹਜੂਰ ਸਾਹਿਬ ਸੱਚਖੰਡ ਸ੍ਰੀ ਦਰਬਾਰ ਸਾਹਿਬ ਆ ਸੋ ਅ ਨਵੇਂ ਸਾਲ ਦਾ ਮੌਕਾ ਹੈ ਅ ਨਵਾਂ ਸਾਲ ਚੜਿਆ ਪਿੰਡਾਂ ਤੋਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਔਰ ਅ ਬਬਰਾਮਦਾਸ ਜੀ ਸਭ ਨੂੰ ਅ ਚੜ੍ਹਦੀਆਂ ਕਲਾ 'ਚ ਰੱਖਣ ਇਹੀ ਮੈਂ ਦੁਆ ਕਰਨ ਸਤ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਅ ਜਿੱਥੇ ਪਰਿਵਾਰ ਦੇ ਨਾਲ ਆਏ ਆ ਔਰ ਬੜਾ ਚੰਗਾ ਲੱਗ ਰਿਹਾ ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ-ਬਹੁਤ ਵਧਾਈ ਅ ਪਿਛਲੇ ਸਾਲ ਦੀ ਗੱਲ ਕਰੀ ਤਾਂ 2025 ਦੇ ਵਿੱਚ ਜਿਹੜੇ ਕਿ ਵੀਰੇ ਨੇ ਪੰਜਾਬੀ ਪੋਲੀਵੁੱਡ ਦੇ ਪੰਜਾਬੀ ਗਾਇਕ ਉਹ ਕਾਫੀ ਜਿਹੜੇ ਵਿਛੜੇ ਜਿੰਨੇ ਗਏ ਸੋ ਉਹਨਾਂ ਲਈ ਸ਼ਰਧਾਂਜਲੀ ਔਰ ਨਵੇਂ ਸਾਲ ਦੇ ਵਿੱਚ ਕੋਈ ਚੰਗੇ ਅਰਦਾਸ ਜੀ ਹੀ ਅਰਦਾਸ ਕਰਦੇ ਆ ਕਿ 2026 ਸਭ ਲਈ ਖੁਸ਼ੀਆਂ ਲੈ ਕੇ ਆਵੇ ਹਰ ਘਰ ਦੇ ਵਿੱਚ ਖੇੜੇ ਰਹਿਣ ਕਿਉਂਕਿ 2025 ਦੇ ਵਿੱਚ ਬੜੇ ਅਨਮੁੱਲੇ ਹੀਰੇ ਪੰਜਾਬੀ ਮਾਂ ਬੋਲੀ ਦੇ ਸਾਥੋਂ ਵਿਛੜੇ ਨੇ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਚਨ ਨਿਵਾਸ ਦੇਵੇ ਔਰ 2026 ਸਾਰਿਆਂ ਲਈ ਖੁਸ਼ੀਆਂ ਭਰਿਆ ਖੇੜਿਆਂ ਭਰਿਆ ਹੋਵੇ ਹੀ ਮੈਂ ਅਰਦਾਸ ਕਰਦਾ ਨਰਵੰਦ ਸਾਹਿਬ ਕੋਈ ਨਵਾਂ ਪ੍ਰੋਜੈਕਟ ਲੈ ਕੇ ਆਉਣ ਆਪ ਇਹ ਖਣੇ ਅਸੀਂ ਇੱਕ ਧਾਰਮਿਕ ਅਲਬਮ ਕੀਤੀ ਸੀ ਸਿੱਖੀ ਸੋ ਬਾਕੀ ਅੱਗੇ ਮੂਵੀ ਕਰ ਰਹੇ ਹਾਂ ਔਰ ਬਾਕੀ ਸੌਂਗਸ ਵਗੈਰਾ ਚੱਲਦੇ ਰਹਿੰਦੇ ਹਾਂ ਬੋਲੇ ਸੋ ਨਿਹਾਲ ਜਤਾਰ ਜਿਹੜਾ ਤੁਹਾਡਾ ਧਾਰਮਿਕ ਸੰਵਾਸੀ ਕਾਫੀ ਚਰਚਾ ਕਰਿਆ ਉਸ ਸਮੇਂ ਦੇ ਵਿੱਚ ਆਇਆ ਸੀ ਬਹੁਤ ਜ਼ਿਆਦਾ ਸੋ ਉਸ ਤਰ੍ਹਾਂ ਮੈਂ ਕੋਈ ਨਵਾਂ ਪ੍ਰੋਜੈਕਟ ਲੈ ਰਿਹਾ ਹਾਂ ਹਾਂਜੀ ਹੁਣੇ ਸਿੱਖੀ ਅਸੀਂ ਐਲਬਮ ਰਿਲੀਜ਼ ਕੀਤੀ ਆ ਉਹਦੇ ਵਿੱਚ 6 Song ਹੈਗੇ ਆ ਔਰ ਅਲੱਗ-ਅਲੱਗ ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦਾ ਅਸੀਂ ਇੱਕ ਗਾਣਾ ਕੀਤਾ ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਨਾਲ ਦਾ ਬਹੁਤ ਘੱਟ ਧਾਰਮਿਕ Song ਜਿਹੜੇ ਰਿਕਾਰਡ ਹੋਏ ਆ ਔਰ ਉਹਦੇ ਤੋਂ ਇਲਾਵਾ ਛੋਟੇ ਸਹਿਬਜ਼ਾਦਿਆਂ ਤੇ ਗੁਰੂ ਗੋਬਿੰਦ ਸਿੰਘ ਜੀ ਦੀ ਮਹਿਮਾ ਬਾਬਾ ਨਾਨਕ ਜੀ ਦੀ ਬਾਣੀ ਦੇ ਬਾਰੇ ਇੱਕ ਸਕੂਨ ਵਾਲਾ ਬੜਾ ਗਾਣਾ ਮੈਨੂੰ ਪਸੰਦ ਆ ਤੂੰ ਹੀ ਹੈ ਸੋ ਉਹਦੇ 'ਚ ਅਲੱਗ-ਅਲੱਗ ਐਸੀ ਤਰ੍ਹਾਂ ਦੇ ਅਸੀਂ ਕੀਤੇ ਹੈਗੇ ਆ ਸਾਰੇ Song ਸੋ ਸਾਰਿਆਂ ਨੂੰ ਬੜੇ ਚੰਗੇ ਲੱਗ ਰਹੇ ਆ ਔਰ ਬਾਕੀ ਨੂੰ ਮੈਂ ਬੇਨਤੀ ਕਰਨਾ ਜ਼ਰੂਰ ਸੁਣਿਓ ਸਿੱਖੀ ਐਲਬਮ ਸਰਚ ਕਰਕੇ ਕੋਈ ਸੁਣ ਸਕਦੇ ਆ ਮੇਰੇ ਵੱਸਾ ਜੀ ਪਹਿਲੇ ਸਮੇਂ ਨਾਲੋਂ ਹੁਣ ਸਮਾਂ ਦੇਖੀ ਤਾਂ ਹੁਣ ਕਾਫੀ ਪੁੱਛ ਜਿਹੜੀ ਸ਼ਾਸਤਰੀ ਗਾਇਕੀ ਸਾਨੂੰ ਨੂੰ ਮਿਲ ਰਹੀ ਆ ਕਿਉਂਕਿ ਪਹਿਲਾਂ ਜ਼ਿਆਦਾ ਜਿਵੇਂ ਹਥਿਆਰਾਂ ਨੂੰ ਪ੍ਰਮੋਟ ਲਗੂ ਕਰਦੀ ਪ੍ਰਮੋਟ ਕਰਦੇ ਜਾਂਦੇ ਸੀ ਪਰ ਜਿਹੜਾ ਹੁਣ ਆ ਹੁਣ ਸ਼ਾਸਤਰੀ ਗਾਇਕੀ ਜਿਹੜੀ ਪ੍ਰਮੋਟ ਆ ਆ ਹਾਂਜੀ ਵਿਚ ਵਾਲਾ ਦੌਰ ਮੈਂ ਮੈਨੂੰ ਵੀ ਇਹ ਪਰਸਨਲੀ ਮੈਂ ਮਹਿਸੂਸ ਕਰਦਾ ਕਿ ਵਿੱਚ ਥੋੜਾ ਜਿਹਾ ਜ਼ਿਆਦਾ ਜਿਹੜਾ ਗੁੰਡਾਗਰਦੀ ਜਾਂ ਹੋਰ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ ਇਦਾਂ ਦੇ ਗਾਣੇ ਜ਼ਿਆਦਾ ਆਏ ਆ ਸੋ ਹੁਣ ਫੇਰ ਅਸੀਂ ਜਿਹੜੇ ਜਿਹੜੇ ਸ਼ਬਦਾਬਲੀ ਦੀ ਜੇ ਅਸੀਂ ਗੱਲ ਕਰਦੇ ਆ ਤਾਂ ਹੁਣ ਬੜੀ ਕਲਚਰਲ ਜਿਹੜੇ ਸਾਡੇ ਪਿੰਡੂ ਦੇਸੀ ਸ਼ਬਦ ਹੈਗੇ ਆ ਉਹ ਦੁਬਾਰਾ ਗੀਤਾਂ ਦੇ ਵਿੱਚ ਆਉਣੇ ਸ਼ੁਰੂ ਹੋਏ ਆ ਔਰ ਇੱਕ ਚੰਗਾ ਸ਼ਗਨਾ ਔਰ ਔਰ ਜਿਹੜੇ ਸਾਡੇ ਹੁਣ ਅਸੀਂ ਪ੍ਰੋਗਰਾਮਾਂ ਤੇ ਜਾਂਦੇ ਆ ਮੈਂ ਜਿਹੜੇ ਸਾਡੇ ਯੰਗਸਟਰ ਹੈਗੇ ਆ ਛੋਟੇ ਛੋਟੇ ਬੱਚੇ ਹੈਗੇ ਆ ਨਵੀਂ ਪਨੀਰੀ ਸੋ ਉਹਨਾਂ ਨੂੰ ਮੈਂ ਬੜੀਆਂ ਸੋਹਣੀਆਂ ਸੋਹਣੀਆਂ ਪੱਗਾਂ ਬੰਨੀਆਂ ਦੇਖਦਾ ਔਰ ਅੱਜ ਕੱਲ ਸ਼ੌਕ ਆ ਬੱਚਿਆਂ ਨੂੰ ਬੜਾ ਪਗੜੀ ਦਾ ਸੋ ਇਹ ਵੀ ਇੱਕ ਸ਼ੁਭ ਸ਼ਗਨ ਆ ਸੋ ਬੜਾ ਚੰਗਾ ਲੱਗਦਾ ਮਨ ਲੋਕ ਆਪਣੇ ਵਿਰਸੇ ਦੇ ਨਾਲ ਆਪਣੇ ਧਰਮ ਦੇ ਨਾਲ ਕਿਉਂਕਿ ਹਮੇਸ਼ਾ ਸਾਨੂੰ ਜੁੜ ਕੇ ਰਹਿਣਾ ਚਾਹੀਦਾ ਕਹਿੰਦੇ ਜਿਹੜੀ ਪਰਮ ਆਪਣੇ ਵਿਰਸੇ ਨੂੰ ਭੁੱਲਦੀ ਆ ਉਹ ਫਿਰ ਬਹੁਤੀ ਲੰਮੀ ਆ ਬਣਾਉਦੀ ਉਹ ਉਮਰਨੀ ਹੁੰਦੀ ਸੋ ਇਸ ਕਰਕੇ ਆਪਣੇ ਵਿਰਸੇ ਦੇ ਨਾਲ ਜੁੜਨਾ ਪੰਜਾਬੀ ਮਾਂ ਬੋਲੀ ਦੇ ਨਾਲ ਜੁੜਨਾ ਆਪਣੇ ਧਰਮ ਦੇ ਨਾਲ ਜੁੜਨਾ ਸੋ ਇਸ ਆਪਣੇ ਬੱਚਿਆਂ ਨੂੰ ਉਹਨਾਂ ਦੇ ਨਾਲ ਜੋੜ ਕੇ ਰੱਖਣਾ ਇਹ ਸਾਡਾ ਇੱਕ ਲਾਭਕੀ ਖਰਚ ਬਣਦਾ ਹੈ ਪ੍ਰਵਾਸੀ ਨੇ ਹਾਂਜੀ ਨਵੀਂ ਜਿਹੜੀ ਤੁਹਾਡੀ ਐਲਬਮ ਆ ਗਈ ਕੋਈ ਉਹ ਦੋਸ਼ ਆ ਅ ਅਸੀਂ ਹੁਣੇ ਸਿੱਖੀ ਜਿਹੜੀ ਮੈਂ ਗੱਲ ਕੀਤੀ ਆ ਉਹਦੀ ਉਹ ਛੋਟੇ ਸਾਹਿਬ ਜਦਿਆਂ ਦਾ ਹੁਣੇ-ਹੁਣੇ ਸ਼ਹੀਦੀ ਦਿਹਾੜਾ ਨੰਨਕੇ ਗਿਆ ਸੋ ਉਹ ਮੈਨੂੰ ਬੜਾ ਪਸੰਦਾ ਉਹਦੇ ਵਿੱਚ ਔਰ ਮੈਂ ਜਿੱਦਾਂ ਪਹਿਲਾਂ ਕਿਹਾ ਕਿ ਬੱਚਿਆਂ ਨੂੰ ਜੋੜ ਕੇ ਰੱਖਣਾ ਚਾਹੀਦਾ ਆਪਣੇ ਇਤਿਹਾਸ ਨੂੰ ਜਦੋਂ ਅਸੀਂ ਲੈ ਕੇ ਜਾਂਦੇ ਆ ਉਹ ਆਪਣੇ ਜਿਹੜੇ ਵੀ ਸਾਡੇ ਇਤਿਹਾਸਕ ਸਥਾਨ ਹੈਗੇ ਆ ਤਾਂ ਬੱਚਿਆਂ ਨੂੰ ਪਤਾ ਲੱਗਦਾ ਕਿ ਇੱਥੇ ਕੀ ਵਾਪਰਿਆ ਸੀਗਾ ਔਰ ਉਹ ਸਾਨੂੰ ਕੁਐਸਚਨ ਕਰਦੇ ਆ ਅਸੀਂ ਦੱਸਦੇ ਆ ਮੇਰੇ ਖਿਆਲ ਉਹਦੇ ਨਾਲ ਜ਼ਿਆਦਾ ਸਾਡੀ ਜਿਹੜੇ ਨਵੀਂ ਜੁਰੀਸ਼ਨ ਆ ਉਹ ਅਟੈਚ ਹੋਈ ਦੀ ਆ ਸੋ ਉਹਦੇ ਵਿੱਚ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਅਸੀਂ ਜਿਹੜਾ ਦਾਇਆ ਸੀਗਾ ਉਹਦੋਂ ਨਾਲ ਦੋ ਲਾਈਨਾਂ ਤੁਹਾਨੂੰ ਪੜ੍ਹਾ ਦਿੰਨਾ ਕਿ ਮੈਂ ਮਹਿਸੂਸ ਚੱਕਰਨਾ ਚਾਹਣਾ ਤੱਕ ਕੇ ਹੋ ਕ ਭਰਨਾ ਚਾਹਣਾ ਕਿਵੇਂ ਤਸੀਹੇ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ ਮਾਂ ਮੈਨੂੰ ਸਰਹੰਦ ਦਿਖਾ ਲਿਆ ਤੇ ਉਹ ਖੂਨੀ ਕੰਦ ਦਿਖਾ ਲਿਆ ਜੀ ਦੇ ਅੰਦਰ ਚਣਿਆ ਸੀ ਗੋਬਿੰਦ ਦੇ ਆ ਲਾਲਾਂ ਨੂੰ ਕਿਵੇਂ ਤਸੀਹੇ ਦਿੱਤੇ ਨਿੱਕਿਆਂ ਨਿੱਕਿਆਂ ਬਾਲਾਂ ਨੂੰ